ਬੀਤੇ ਦਿਨੀ ਲੁਧਿਆਣਾ ਦੇ ਮੈਰਿਜ ਪੈਲਸ ਦੇ ਵਿੱਚ ਤਾੜ-ਤਾੜ ਗੋਲੀਆਂ ਚੱਲੀਆਂ ਸੀ, ਤਾਂ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋ ਗਿਆ ਕਿ ਆਖਰ ਇਹ ਗੋਲੀ ਕਿਉਂ ਚਲਾਈ ਗਈ ਸੀ। ਪੁਲਿਸ ਕਮਿਸ਼ਨਰ ਦੱਸਿਆ ਹੈ ਕਿ ਇਸ ਫਾਇਰਿੰਗ ਦੌਰਾਨ ਇੱਕ ਮਹਿਲਾ ਤੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਇਸ ਵਿਆਹ ਦੇ ਵਿੱਚ ਲਾੜੇ ਦੇ ਕੁਝ ਦੋਸਤ ਆਏ ਸੀ, ਜਿਸ ਦੌਰਾਨ ਦੂਸਰੇ ਮੁੰਡਿਆਂ ਦੇ ਨਾਲ ਉਹਨਾਂ ਦੀ ਤਕਰਾਰਬਾਜ਼ੀ ਹੋ ਜਾਂਦੀ ਹੈ। ਤਕਰਾਰਬਾਜ਼ੀ ਇੰਨੀ ਵੱਧ ਗਈ ਕਿ ਉੱਥੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੌਰਾਨ ਦੋ ਜਣਿਆਂ ਦੀ ਮੌਤ ਹੋ ਗਈ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਮੈਰਿਜ ਪੈਲਸ ਦੇ ਵਿੱਚ ਇਹ ਫਾਇਰਿੰਗ ਹੋਈ ਹੈ, ਆਰੋਪੀਆਂ ਤੋਂ ਇਲਾਵਾ ਪੈਲਸ ਦੇ ਮੈਨੇਜਮੈਂਟ ਅਤੇ ਆਯੋਜਕ ਖਿਲਾਫ ਵੀ ਕੇਸ ਦਰਜ ਕੀਤਾ ਗਿਆ।
ਬਾਤ ਕਸਲ ਮੇਂ ਜੋ ਜਿਹੜੀ ਫਾਇਰਿੰਗ ਹੋਈ ਹੈ, ਇੱਕ ਮੁੰਡਾ ਸੀਗਾ ਵਰਿੰਦਰ, ਜਿਹਦਾ ਵਿਆਹ ਸੀਗਾ। ਇਹਨੇ ਆਪਣੇ ਦੋਸਤ ਇਨਵਾਈਟ ਕੀਤੇ ਸੀਗੇ। ਉਨ ਦੋਸਤਾਂ ਵਿੱਚੋਂ ਦੋ ਵਿਅਕਤੀ ਸੀਗੇ, ਇੱਕ ਦਾ ਨਾਮ ਸ਼ੁਭਮ ਅਗਰਵਾਲ ਹੈ, ਦੂਜੇ ਦਾ ਨਾਮ ਅੰਕੁਰ ਹੈ। ਇਹ ਵੀ ਆਪਣੇ ਦੋਸਤਾਂ ਨਾਲ ਆਏ ਹੋਏ ਸੀਗੇ ਤੇ ਕਿਸੇ ਕਾਰਨਵਸ਼ ਇਹਨਾਂ ਦੀ ਆਪਸ 'ਚ ਤੂ ਤੂ ਮੈਂ ਮੈਂ ਹੋ ਗਈ। ਜਦ ਤੂ ਤੂ ਮੈਂ ਮੈਂ ਹੋ ਗਈ, ਗਾਲੀ ਗਲੋਚ ਸ਼ੁਰੂ ਹੋ ਗਿਆ, ਕੁੱਟਮਾਰ ਸ਼ੁਰੂ ਹੋ ਗਈ ਤੇ ਕੁਝ ਬੰਦੇ ਜਿਹੜੇ ਹੈ ਇਹਨਾਂ ਦੇ ਨਾਲ ਦੇ, 3 ਤੋਂ 4 ਦੇ ਕਰੀਬ, ਉਹਨਾਂ ਦੇ ਕੋਲ ਵੈਪਨ ਵੀ ਸੀਗੇ। ਉਹਨਾਂ ਨੇ ਇੱਕ ਦੂਜੇ ਤੇ ਫਾਇਰ ਕੀਤਾ ਜੀ। ਟੋਟਲ ਫਾਇਰ ਜਿਹੜਾ ਹੋਇਆ ਉਹ 20 ਤੋਂ 25 ਤੱਕ ਫਾਇਰ ਹੋਏ ਆ ਜੀ। ਤੇ ਜਿਹੜੇ ਗੈਸਟ ਸੀਗੇ, ਦੋ ਗੈਸਟ ਲੱਗੀ ਸੀਗੀ ਉਹਨਾਂ ਨੂੰ ਗੋਲੀ, ਹਸਪੀਟਲ ਜਾ ਕੇ ਉਹਨਾਂ ਦੀ ਡੈਥ ਹੋ ਗਈ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਸੀ ਕੋਈ 20 ਮਿੰਟਾਂ 'ਚ। ਕੈਸਲ ਜਿਹੜਾ ਹੈ ਪੂਰਾ ਬਾਤ ਕੈਸਲ ਮੈਰਿਜ ਪੈਲੇਸ, ਉਹ ਸੀਲ ਕਰਤਾ, ਲੋਕਾਂ ਨੂੰ ਆਪਣੇ ਘਰ ਭੇਜਤਾ। ਪਰਚਾ ਦਰਜ ਹੋ ਗਿਆ ਜੀ। 6 ਲੋਕ ਰਾਉਂਡ ਅਪ ਹੋ ਗਏ, ਕੋਈ 6-7 ਹੋਰ ਹੈ ਜਿਹੜੇ ਸੀਸੀਟੀਵੀ ਫੁਟੇਜ 'ਚ ਆਏ ਹੈ, ਜਿਹੜੇ ਰਾਉਂਡ ਅਪ ਕਰਨੇ ਹੈ। ਇਸ ਤੋਂ ਇਲਾਵਾ ਜਿਸ ਬੰਦੇ ਨੇ ਇਨਵਾਈਟ ਦਿੱਤਾ ਸੀਗਾ ਇਹਨਾਂ ਨੂੰ, ਤੇ ਹਿਦਾਇਤ ਬਿਲਕੁਲ ਕਲੀਅਰ ਹੈ ਸਰਕਾਰ ਦੀ ਵੀ ਤੇ ਐਡਮਿਨਿਸਟ੍ਰੇਸ਼ਨ ਦੀ ਵੀ ਕਿ ਵੈਪਨ ਜਿਹੜੇ ਹੈ ਉਹ ਮੈਰਿਜ ਪੈਲੇਸ 'ਚ ਨਹੀਂ ਲੈ ਕੇ ਜਾਣੇ ਹੈ। ਉਹਦੇ ਤੇ ਵੀ ਕਾਰਵਾਈ ਕੀਤੀ ਹੈ ਆਪਾਂ। ਪਰਚਾ ਉਹ ਰਜਿਸਟਰ ਹੋਇਆ ਹੈ ਮੈਰਿਜ ਪੈਲੇਸ ਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਅਗੇਂਸਟ ਵੀ ਤੇ ਜਿਨ੍ਹਾਂ ਨੇ ਇਨਵਾਈਟ ਕੀਤਾ ਸੀਗਾ ਉਹਨਾਂ ਨੇ ਵੀ।
ਸਰ, ਇੱਕ ਜਿਹੜਾ ਘਾਇਲ ਹੈ ਉਹ ਡੀਐਮਸੀ ਦੇ ਵਿੱਚ ਐਡਮਿਟ ਹੈ, ਉਹਦਾ ਕੀ ਨਾਮ ਹੈ ਤੇ ਉਹਦੇ ਤੇ ਵੀ ਐਫਆਈਆਰ ਹੋਈ ਹੈ?
ਜੀ, ਉਹ ਜਿਹੜਾ ਘਾਇਲ ਹੈ, ਜਿਹਦੇ ਹੱਥ 'ਚ ਗੋਲੀ ਜਿਹੜੀ ਲੱਗੀ ਹੈ, ਉਹ ਅੰਕੁਰ ਦਾ ਸਾਥੀ ਸੀਗਾ ਜੀ।
ਜਤਿੰਦਰ ਨਾਮ?
ਹਾਂ,
ਸਰ, ਜਿਹਨਾਂ ਡੈਥ ਹੋਈ ਉਹ ਲੇਡੀਜ਼ ਹੈ?
ਇੱਕ ਲੇਡੀ, ਇੱਕ ਜੈਂਟ है जी।
सर, कारण क्या अभी तक आया सामने सर इनकी लड़ाई का?
इनका कारण ये पहले भी एक दो बार झगड़े हैं।
जी सर।
ठीक है, इनके जो ग्रुप है लड़कों का, इनकी आपस में पहले भी एक दो बार झड़प हुई है।
जी। जी सर।
और 3-4 ऐसे भी हैं जिन पे लड़ाई झगड़े के पहले लड़ाई झगड़े का रिकॉर्ड है, केसेस है।
सर,
इसमें बच्चा भी बताया जा रहा है, इसमें बच्चा भी बताया जा रहा है एक छोटा।
नहीं, बच्चा नहीं।
ਸਰ,
ये गैंगस्टर है या बदमाश है?
ना आप बदमाश कह लो, ना आप गैंगस्टर कह लो जी, ये बिल्कुल गली के जैसे लड़के इकट्ठे होके एक दूसरे को गाली गलौज करते हैं, वर्चस्व की लड़ाई टाइप।
सर, जो डेथ हुई है उनकी आइडेंटिफिकेशन क्या हुई है, पहचान?
दो दो हैं, वो आपको प्रेस नोट में मिल
सर, लाइसेंसिंग वेपन है ये?
इसमें डेथ हुई है किसी की?
लेडी वगैरह की इंफॉर्मेशन है?
एक लेडी है जी, एक जेंट्स।
सर, टोटल कितने इंजर्ड हुए हैं?
इंजर्ड एक इंजर्ड है जी।
सर, अब बाकी ये जो मैरिज पैलेसेस वाले हैं, अब आने वाले टाइम में इनको क्या सख्त और हिदायतें दी जाएंगी?
देखो जी, ये तो बिल्कुल क्लियर कट ऑर्डर्स हैं जी, क्लियर कट ऑर्डर्स कि मैरिज पैलेस में वेपन नहीं जाएगा और इसकी जिम्मेवारी है वो मैरिज पैलेस की मैनेजमेंट की है जी।
जी सर।
कि एक मिनट, एक मिनट जी, एक मिनट, एक मिनट।
जी सर, जिनके
सर, वीआईपी
आप एक मिनट मुझे कंप्लीट करने दीजिए। क्लियर कट डायरेक्शंस हैं, ऑर्डर्स 144 के निकले हुए हैं। जैसे कोई वॉयलेशन करेगा जी, मैनेजमेंट को हम बुक करेंगे और इस केस में भी जो लड़के बच गए हैं उन पर सख्त से सख्त कार्रवाई होगी।
सर, जिनके लाइसेंस इशू हुए हैं हथियारों के,
उनके कैंसिल रिव्यू, वो कैंसिल होंगे जी।
सर, वीआईपी वगैरह भी थे मौके पर, उनको भी कोई
विधायक आए थे उस समय क्या?
नहीं, ये नहीं, ये we are not aware. वो किसी ने इनवाइट, वो अगर कोई आया भी होगा तो वो इनविटेशन पे आए होंगे, इसने इनवाइट किया होगा, जैसे इसने इन लोगों को इनवाइट किया।
ਖੈਰ, ਦੇਖਿਆ ਜਾਵੇ ਤਾਂ ਮੈਰਿਜ ਪੈਲਸਾਂ ਦੇ ਵਿੱਚ ਹਥਿਆਰ ਲਿਆਉਣ ਤੇ ਪਾਬੰਦੀ ਆ, ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਹੈ ਕਿ ਬਰਾਤ ਵਿੱਚ ਸ਼ਾਮਲ ਜਾਂ ਵਿਆਹ ਦੇ ਵਿੱਚ ਸ਼ਾਮਲ ਮੁੰਡਿਆਂ ਦੇ ਵੱਲੋਂ ਹਥਿਆਰ ਲਿਆ ਕੇ ਉੱਥੇ ਫਾਇਰਿੰਗ ਕੀਤੀ ਜਾਂਦੀ ਹੈ, ਜੋ ਕਿ ਕਿਸੇ ਦੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਦਿੰਦੀ ਹੈ। Haqeeqat TV ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।